ਖਡੂਰ ਸਾਹਿਬ ਤੋਂ ਸੰਸਦ ਮੈਂਬਰ amritpal singh ਦੇ ਸਾਥੀ ਦਲਜੀਤ ਕਲਸੀ ਤੇ ਲੱਗੀ NSA ਜਲਦ ਹਟੇਗੀ ਤੇ ਉਸ ਨੂੰ Punjab ਲਿਆਂਦਾ ਜਾਵੇਗਾ, ਇਹ ਕਹਿਣਾ ਹੈ ਕਲਸੀ ਦੇ ਵਕੀਲ ਹਾਕਮ ਸਿੰਘ ਦਾ। ਦਰਅਸਲ ਦਲਜੀਤ ਕਲਸੀ ਦੇ ਵਕੀਲ ਵੱਲੋਂ ਉਸ ਤੇ ਲਗਾਏ ਗਏ NSA ਨੂੰ ਹਾਈ ਕੋਰਟ ਦੇ ਵਿੱਚ ਮੁੜ ਤੋਂ ਚੁਣੌਤੀ ਦਿੱਤੀ ਗਈ ਹੈ, ਜਿਸ ਤੇ ਸੁਣਵਾਈ ਕਰਦਿਆਂ ਅਦਾਲਤ ਨੇ ਇਸ ਮਾਮਲੇ ਦੇ ਵਿੱਚ Punjab ਸਰਕਾਰ ਤੇ ਯੂਨੀਅਨ ਆਫ ਇੰਡੀਆ ਨੂੰ ਨੋਟਿਸ ਜਾਰੀ ਕੀਤਾ ਹੈ। ਮਾਮਲੇ ਦੀ ਅਗਲੀ ਸੁਣਵਾਈ ਹੁਣ ਅਠਾਰਾਂ ਸਤੰਬਰ ਨੂੰ ਹੋਵੇਗੀ, ਜਿਸ ਬਾਰੇ ਕਲਸੀ ਦੇ ਵਕੀਲ ਹਾਕਮ ਸਿੰਘ ਨੇ ਜਾਣਕਾਰੀ ਦਿੱਤੀ ਹੈ।
ਇਸ ਮਾਮਲੇ ਦੇ ਵਿੱਚ ਜਿਹੜਾ ਦਲਜੀਤ ਸਿੰਘ ਕਲਸੀ ਨੇ, ਅਲੀਅਸ ਸਰਬਜੀਤ ਸਿੰਘ ਕਲਸੀ, ਜਿਹੜੇ ਡਾਇਰੈਕਟਰ, ਪ੍ਰੋਡਿਊਸਰ, ਐਕਟਰ ਔਰ ਬਿਜ਼ਨਸਮੈਨ ਨੇ, ਉਹਨਾਂ ਨੂੰ ਜਿਹੜਾ NSA ਦੇ ਤਹਿਤ Dibrugarh jail ਦੇ ਵਿੱਚ ਜਿਹੜਾ ਪਿਛਲੇ ਡੇਢ ਸਾਲ ਤੋਂ ਬੰਦ ਕੀਤਾ ਗਿਆ, ਉਹਨੂੰ ਅਸੀਂ ਚੈਲੰਜ ਕੀਤਾ ਕਿ Punjab ਸਰਕਾਰ ਨੇ ਕਿੱਦਾਂ ਬੇਸਲੈਸ ਗਰਾਊਂਡ ਦੇ ਉੱਪਰ ਔਰ ਇੱਕੋ ਹੀ ਬਹਾਨਾ ਲਗਾ ਕੇ ਕਿ ਇਹਨਾਂ ਦੇ ਬਾਹਰ ਆਉਣ ਦੇ ਨਾਲ ਜਿਹੜੀ ਪੀਸ ਹੈ ਔਰ ਹਾਰਮੋਨੀ ਹੈ Punjab ਦੀ, ਉਹਨੂੰ ਖਤਰਾ ਹੋਏਗਾ। ਅਸੀਂ ਉਹਨਾਂ ਸਾਰੀਆਂ ਚੀਜ਼ਾਂ ਨੂੰ ਜਿਹੜਾ ਚੈਲੰਜ ਕੀਤਾ ਔਰ ਉਹਦੇ ਵਿੱਚ ਅੱਜ ਹਾਈ ਕੋਰਟ ਨੇ ਸੁਣਵਾਈ ਕਰਦੇ ਹੋਏ Punjab ਸਰਕਾਰ ਤੇ ਯੂਨੀਅਨ ਆਫ ਇੰਡੀਆ ਦੇ ਕੋਲੋਂ ਤਿੰਨ ਹਫ਼ਤੇ ਦੇ ਅੰਦਰ ਅੰਦਰ ਜਿਹੜਾ ਆਪਦਾ ਜਵਾਬ ਦਾਖਲ ਕਰਨ ਦੇ ਵਾਸਤੇ ਆਰਡਰ ਕੀਤੇ ਨੇ।
ਕਦੋਂ ਤੋਂ ਰਹੇਗੀ?
ਅਗਰ ਇਹਦੇ ਵਿੱਚ ਟੈਕਨੀਕਲੀ ਦੇਖਿਆ ਜਾਏ ਤਾਂ ਜਿਹੜਾ NSA ਕਾਨੂੰਨ ਦੇ ਤਹਿਤ ਜਿਹੜੀ ਇਹਦੀ ਐਕਸਟੈਂਸ਼ਨ ਹੈ, ਉਹ ਤਿੰਨ ਮਹੀਨੇ ਦੀ ਜਿਹੜੀ ਹੁੰਦੀ ਹੈ, ਲੇਕਿਨ ਇਹਨਾਂ ਦਾ ਇੱਕ ਸਾਲ ਦਾ ਆਰਡਰ ਜਿਹੜਾ ਪਾਸ ਕੀਤਾ ਗਿਆ, ਉਸ ਹਿਸਾਬ ਨਾਲ ਜਿਹੜਾ ਪਿਛਲਾ ਮਾਰਚ ਦਾ ਆਰਡਰ ਸੀਗਾ, ਉਹ ਜਾ ਕੇ ਉਹਨੂੰ ਖਤਮ ਹੋਏ ਨੂੰ ਵੀ ਦੋ ਮਹੀਨੇ ਹੋ ਗਏ ਨੇ। ਔਰ ਸਾਨੂੰ ਪੂਰੀ ਉਮੀਦ ਹੈ ਕਿ ਆਨਰੇਬਲ ਹਾਈ ਕੋਰਟ ਅਗਲੀ ਡੇਟ ਦੇ ਉੱਤੇ ਜਿਹੜੀ NSA ਆ, ਉਹ ਇਹਨਾਂ ਦੀ ਖਤਮ ਜਿਹੜੀ ਉਹ ਕੀਤੀ ਜਾਏਗੀ ਔਰ ਉਸ ਤੋਂ ਬਾਅਦ ਜਿਹੜਾ ਇਹਨਾਂ ਨੂੰ ਵਾਪਸ Punjab ਦੇ ਵਿੱਚ ਸ਼ਿਫਟ ਕੀਤਾ ਜਾਏਗਾ।
ਨੈਕਸਟ ਡੇਟ ਕਦੋਂ?
ਅਠਾਰਾਂ ਸਤੰਬਰ ਨੂੰ ਅਗਲੀ ਡੇਟ ਹੈ।